ਬਦਮਾਸ਼ੀ ਕੋਈ ਕੈਂਟ ਦੇ ਵਿੱਚ ਏਦਾਂ ਨਹੀਂ ਕਰਦਾ। ਝੂਠ ਮਾਰਨ ਦੇ ਬਦਮਾਸ਼ੀ ਕੋਈ ਕੈਂਟ ਦੇ ਵਿੱਚ ਏਦਾਂ ਨਹੀਂ ਕਰਦਾ। ਬਦਮਾਸ਼ੀ ਕੋਈ ਕੈਂਟ ਦੇ ਵਿੱਚ ਏਦਾਂ ਕਰਦੇ ਨਹੀਂ ਹੁਣ, ਅੱਗੇ ਆਓ ਤੁਸੀਂ, ਕਰਦੇ ਨਹੀਂ ਹੁਣ, ਅੱਗੇ ਆਓ ਤੁਸੀਂ, ਕਰਦੇ ਨਹੀਂ ਹੁਣ, ਅੱਗੇ ਆਓ ਤੁਸੀਂ।
ਹਸਬੰਡ ਆ ਖੜੇ ਆ, ਗੱਲ ਕਰੋ।
ਚਾਬੀ ਫੜਾ ਗੱਡੀ ਦੀ।
ਉਹ ਤੂੰ ਇੱਥੇ ਕੀ ਕਰਦਾ ਪਿਆ? ਮੈਂ ਨਹੀਂ ਮੈਂ
ਨਹੀਂ ਜੀ, ਘਰ ਦਾ ਰਾਸ਼ਨ ਇੱਥੇ ਕਦੋਂ ਲਈ ਫਿਰਦੇ ਪਿੰਡ ਦੇ ਵਿੱਚ?
ਦਾਣਾ ਮੰਡੀ ਤੋਂ ਲੈ ਕੇ ਆਏ, ਚਲੋ ਮੇਰੇ ਨਾਲ ਹੁਣੇ ਹੁਣੇ ਚਲੋ।
ਉਹ ਲਿਆਉਣਾ ਤਾਂ ਦੁਕਾਨ ਤੋਂ ਹੀ ਆ, ਢੇਰਾ ਤੇ ਥੋੜਾ ਪਿਆ ਹੋਊਗਾ।
ਪੰਤਾਲੀ ਸੌ ਦਾ ਇੱਕ ਆ, ਗਿਆਰਾਂ ਹਜ਼ਾਰ ਪੰਜ ਸੌ ਦਾ ਇੱਕ।
ਠੀਕ ਪੱਗ ਸੰਭਾਲਣੀ ਆਉਂਦੀ ਨਹੀਂ ਤੁਹਾਨੂੰ, ਚੱਕਿਓ ਪੱਗਾਂ ਦੇ। ਠੀਕ ਪੱਗ ਸੰਭਾਲਣੀ ਆਉਂਦੀ ਨਹੀਂ ਤੁਹਾਨੂੰ, ਚੱਕਿਓ ਪੱਗਾਂ ਦੇ। ਠੀਕ ਪੱਗ ਸੰਭਾਲਣੀ ਆਉਂਦੀ ਨਹੀਂ ਤੁਹਾਨੂੰ, ਚੱਕਿਓ ਪੱਗਾਂ ਦੇ।
ਦਲੇਰੀ, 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 ਆਪ ਦੀ ਦਲੇਰ ਬੀਬੀ ਦੀ ਦਲੇਰੀ। ਇਹ ਤਸਵੀਰਾਂ ਨੇ ਜਲੰਧਰ ਦੇ ਹਲਕੇ ਕੈਂਟ ਦੀਆਂ, ਜਿੱਥੇ ਕਿ ਆਮ ਆਦਮੀ ਪਾਰਟੀ ਦੀ ਸਸ਼ਕਤ ਮਹਿਲਾ ਲੀਡਰ ਰਾਜਵਿੰਦਰ ਕੌਰ ਥਿਆੜਾ ਨੇ ਰਾਸ਼ਨ ਦੀਆਂ ਭਰੀਆਂ ਗੱਡੀਆਂ ਫੜੀਆਂ ਨੇ। ਮੌਕੇ ਤੇ ਪਹੁੰਚ ਗਏ ਬੀਜੇਪੀ ਦੇ ਲੀਡਰ ਤੇ ਐਕਸ ਐਮਐਲਏ ਸਰਬਜੀਤ singh ਮੱਕੜ। ਉਹ ਮੱਕੜ ਜਿਨ੍ਹਾਂ ਦਾ ਸ਼ਹਿਰ ਦੇ ਵਿੱਚ ਇੱਕ ਵੱਖਰਾ ਰਸੂਖ ਸੀ, ਜਿਨ੍ਹਾਂ ਦੇ ਖਿਲਾਫ ਕੋਈ ਬੋਲਣ ਤੋਂ ਹਮੇਸ਼ਾ ਗੁਰੇਜ਼ ਕਰਦਾ ਸੀ, ਪਰ ਰਾਜਵਿੰਦਰ ਕੌਰ ਥਿਆੜਾ ਸਿੱਧੀ ਉਹਨਾਂ ਨਾਲ ਭਿੜ ਗਈ। ਉਸਨੇ ਸਿੱਧੇ ਤੌਰ ਤੇ ਕਹਿਤਾ ਕਿ ਉਹ ਹੁਣ ਡਰਦੇ ਨਹੀਂ ਹੈ। ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਕੈਂਟ 'ਚ ਬਦਮਾਸ਼ੀ ਨਹੀਂ ਚੱਲਣ ਦੇਣੀ। ਇਸ ਮਹਿਲਾ ਨੇਤਰੀ ਨੇ ਮੌਕੇ ਤੇ ਫੜ ਲੀਆਂ ਗੱਡੀਆਂ ਜਿਨ੍ਹਾਂ 'ਚ ਰਾਸ਼ਨ ਸੀ। ਹਾਲਾਂਕਿ ਗੱਡੀ ਦੇ ਵਿੱਚ ਸਵਾਰ ਮਹਿਲਾਵਾਂ ਦਾ ਕਹਿਣਾ ਸੀ ਕਿ ਇਹ ਰਾਸ਼ਨ ਉਹ ਖਰੀਦ ਕੇ ਲੈ ਕੇ ਆਏ ਨੇ। ਮੌਕੇ ਦੇ ਉੱਤੇ ਤੁਸੀਂ ਦੇਖ ਲਵੋ ਆਪ ਹੀ ਕਿਵੇਂ ਇਸ ਦਲੇਰ ਬੀਬੀ ਨੇ ਘੇਰ ਲਏ ਭਾਜਪਾ ਵਾਲੇ। ਭਾਜਪਾ ਦੇ ਖਿਲਾਫ ਮੌਕੇ ਦੇ ਉੱਤੇ ਨਾਅਰੇਬਾਜ਼ੀ ਵੀ ਹੋਈ, ਕਿਉਂਕਿ ਜਲੰਧਰ 'ਚ ਨਗਰ ਨਿਗਮ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਦੀ ਇਸ ਮਹਿਲਾ ਲੀਡਰ ਨੇ ਦਾਅਵਾ ਕੀਤਾ ਭਾਜਪਾ ਵਾਲੇ ਲੋਕਾਂ ਨੂੰ ਲਾਲਚ ਦੇ ਰਹੇ ਨੇ, ਡਰਾ ਰਹੇ ਨੇ ਤੇ ਉਹ ਡਰਨ ਵਾਲਿਆਂ ਚੋਂ ਨਹੀਂ ਹੈ। ਤੁਸੀਂ ਆਪ ਹੀ ਦੇਖ ਲਵੋ ਮੌਕੇ ਤੇ ਕੀ ਕੁਝ ਹੋਇਆ। ਹਾਲਾਂਕਿ ਇਹ ਰਾਸ਼ਨ ਭਾਜਪਾ ਦਾ ਸੀ ਜਾਂ ਫਿਰ ਨਹੀਂ, ਇਹ ਤਾਂ ਸਪਸ਼ਟ ਨਹੀਂ ਹੋਇਆ, ਪਰ ਇਸ ਵੀਡੀਓ ਦੇ ਜ਼ਰੀਏ ਬੀਬੀ ਨੇ ਸਿੱਧੇ ਤੌਰ ਤੇ ਇਲਜ਼ਾਮ ਲਾਏ ਨੇ ਕਿ ਇਹ ਰਾਸ਼ਨ ਭਾਜਪਾ ਵੰਡ ਰਹੇ। ਤੁਸੀਂ ਆਪ ਹੀ ਦੇਖ ਲਵੋ ਮੌਕੇ ਤੇ ਕੀ ਕੁਝ ਹੋਇਆ। DAINIKMAIL PUNJABI TV ਦੇ ਲਈ ਬਿਊਰੋ ਰਿਪੋਰਟ, ਜਲੰਧਰ।
ਪਰਚਾ ਦਿਓ ਜੀ।
ਮੈਡਮ, ਪਹਿਲਾਂ ਕਹਿੰਦੇ ਸਾਡੇ ਬੰਦੇ ਨੇ, ਬਾਅਦ ਆਪਣੀ ਗੱਡੀ 'ਚ ਬਿਠਾਇਆ ਉਹਨਾਂ ਨੇ।
ਹਾਂ, ਪਹਿਲਾਂ ਕਹਿੰਦੇ ਸਾਡੇ ਬੰਦੇ ਨੇ ਪਰਚਾ ਦਿਓ ਜੀ ਇਹਨਾਂ ਤੇ।
ਕਹਿੰਦਾ ਪਹਿਲਾਂ ਸਾਡੇ ਬੰਦੇ ਨੇ ਆਪਣੀ ਗੱਡੀ ਮੈਂ ਬਿਠਾਇਆ ਇਹਨਾਂ ਨੇ।
ਉਹ ਰਾਸ਼ਨ ਵਾਲੀ ਗੱਡੀ ਦੇਖੋ, ਆਹ ਰਾਸ਼ਨ ਵਾਲੀ ਗੱਡੀ। ਨਹੀਂ, ਕੋਈ ਗੱਲ ਨਹੀਂ। ਕਿਆ ਬਾਤ ਆ।
ਕਰਦੇ ਨਹੀਂ ਹੁਣ, ਆਹੋ, ਕੈਂਟ ਦੇ
ਅੱਗੇ ਆਓ ਤੁਸੀਂ। ਉਹ ਚਲੋ, ਜਿਹੜੇ ਬੰਦੇ ਬੀਜੇਪੀ ਦੇ ਸਾਰੇ, ਚਲੋ ਚਲੋ, ਗੱਡੀਆਂ ਕੱਢੋ।
ਬਦਮਾਸ਼ੀ ਕੋਈ ਕੈਂਟ ਦੇ ਵਿੱਚ ਏਦਾਂ ਨਹੀਂ ਕਰਦਾ।
ਝੂਠ ਮਾਰਨ ਦੇ
ਅਸੀਂ ਬਦਮਾਸ਼ੀਆਂ ਨਹੀਂ ਕਰਨ ਦੇਣੀਆਂ, ਕੋਈ ਬਦਮਾਸ਼ੀ ਨਹੀਂ ਚੱਲਣ।
ਗੱਲ ਕਰਦੇ
ਬਦਮਾਸ਼ੀਆਂ ਚੱਲਦੀਆਂ, ਤੁਹਾਡੀਆਂ ਬਦਮਾਸ਼ੀਆਂ ਨਹੀਂ ਚੱਲਣ ਦੇਣੀਆਂ।
ਦੀਦੀ ਵੱਡੀਆਂ
ਮੈਂ ਮੈਂ ਚਲਾ ਲੈਣਾ।
ਚਾਰ ਗੱਡੀਆਂ ਇਹਨਾਂ ਨੇ ਭੇਜ ਦਿੱਤੀਆਂ।
ਚਾਰ ਗੱਡੀਆਂ ਭਜਾਤੀਆਂ ਨੇ। ਝੂਠ ਬੋਲਦੇ ਤੁਸੀਂ, ਝੂਠ। ਮੈਂ ਤਾਂ ਰਾਸ਼ਨ ਲੱਗ ਜਾਓਗੇ ਬੋਰੀਆਂ ਕਿੱਥੋਂ ਤੁਸੀਂ ਪੈਸੇ
ਰਾਸ਼ਨ ਲੱਦ ਕੇ
ਭਾਈ ਆਹ ਦੇਖੋ ਕਿੰਨੀਆਂ ਕਿੰਨੀਆਂ ਬੋਤਲਾਂ ਆ ਦੇਖੋ, ਦਾਣਾ ਮੰਡੀ ਤੋਂ ਲੈ ਕੇ ਆਏ ਜੀ।
ਮੇਰੇ ਹਸਬੰਡ ਆ ਖੜੇ ਆ, ਗੱਲ ਕਰੋ।
ਚਾਬੀ ਫੜਾ ਗੱਡੀ ਦੀ।
ਉਹ ਤੂੰ ਇੱਥੇ ਕੀ ਕਰਦਾ ਪਿਆ? ਮੇਰੀ ਨਾ ਮੈਂ
ਨਹੀਂ ਜੀ, ਘਰ ਦਾ ਰਾਸ਼ਨ ਇੱਥੇ ਕਦੋਂ ਲਈ ਫਿਰਦੇ ਪਿੰਡ ਦੇ ਵਿੱਚ?
ਦਾਣਾ ਮੰਡੀ ਤੋਂ ਲੈ ਕੇ ਆਏ, ਚਲੋ ਮੇਰੇ ਨਾਲ ਹੁਣੇ ਹੁਣੇ ਚਲੋ।
ਉਹ ਲਿਆਉਣਾ ਤਾਂ ਦੁਕਾਨ ਤੋਂ ਹੀ ਆ, ਢੇਰਾ ਤੇ ਥੋੜਾ ਪਿਆ ਹੋਊਗਾ।
ਪੰਤਾਲੀ ਸੌ ਦਾ ਇੱਕ ਆ, ਗਿਆਰਾਂ ਹਜ਼ਾਰ ਪੰਜ ਸੌ ਦਾ ਇੱਕ।
ਭਾਜੀ, ਵੀਡੀਓ ਬਣਾ ਪੂਰੀ ਇਹਨਾਂ ਦੀ।
ਆ
ਝੂਠ ਹੀ ਬੋਲਣੇ ਆਉਂਦੇ ਤੁਹਾਨੂੰ, ਝੂਠ ਹੀ ਆ, ਝੂਠ ਹੀ ਆ ਤੁਹਾਡੇ ਕੋਲ, ਕੋਈ ਨਹੀਂ ਹੈਗਾ।
ਲਾਈਵ ਚੱਲਦੇ ਆ, ਲਾਈਵ ਚੱਲਦੇ ਆ। ਗੱਡੀ ਕੱਢੋ ਭਾਈ। ਪੱਗ ਲਾਉਣ ਦੇ। ਤੁਸੀਂ ਪੱਗ ਸੰਭਾਲਣੀ ਆਉਂਦੀ ਨਹੀਂ ਤੁਹਾਨੂੰ, ਚੱਕਿਓ ਪੱਗਾਂ ਦੇ। ਉਹ ਬੰਦੇ ਫੜੋ, ਬੰਦੇ ਨਾ ਜਾਣੋ।
ਬਰਦਾਸ਼ਤ ਨਹੀਂ, ਨਹੀਂ ਫੜਿਆ ਉਹਨੂੰ, ਨਹੀਂ ਜਾਣਾ ਉਹਨੇ। ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋਈ ਨਾ ਤਾਂ ਕਰਕੇ।
ਕਿਆ ਬਾਤ ਆ।
ਕਰਦੇ ਨਹੀਂ ਹੁਣ।
ਲਾਗੇ ਆਓ ਤੁਸੀਂ।
ਆਹੋ, ਕੰਟ।
ਉਹ ਚਲੋ, ਜਿਹੜੇ ਬੰਦੇ ਬੀਜੇਪੀ ਦੇ ਸਾਰੇ, ਚਲੋ ਚਲੋ, ਗੱਡੀਆਂ ਕੱਢੋ।